ਇਲੈਕਸ਼ਨ ਦੇ ਵਿੱਚ ਸਾਰਾ ਜਿਹੜਾ ਵਿਜ਼ਨ ਦੇ ਉੱਤੇ ਕੰਮ ਹੁੰਦਾ ਹੈ, ਜਿਹੜਾ ਕੈਂਡੀਡੇਟ ਪੜ੍ਹਿਆ ਲਿਖਿਆ ਹੋਵੇ, ਕਿਉਂਕਿ ਇਹ ਪਾਰਲੀਮੈਂਟ ਦਾ ਇਲੈਕਸ਼ਨ ਹੈ, ਨਾ ਕਿ ਕਾਉਂਸਲਰ ਦਾ ਇਲੈਕਸ਼ਨ ਹੈ। ਤੇ ਪਾਰਲੀਮੈਂਟ ਦਾ ਜਿਹੜਾ ਲੀਡਰ ਹੁੰਦਾ ਵਾ, ਉਹਦਾ ਇੱਕ ਵਿਜ਼ਨ ਹੋਣਾ ਚਾਹੀਦਾ ਹੈ ਕਿ ਮੈਂ ਆਪਣੇ ਕਮ ਸੇ ਕਮ ਸ਼ਹਿਰ ਨੂੰ ਕਿਸ ਤਰ੍ਹਾਂ ਅੱਗੇ ਲੈ ਕੇ ਜਾਣਾ ਹੈ, ਇੱਥੇ ਇੰਪਲਾਇਮੈਂਟ ਕਿਸ ਤਰ੍ਹਾਂ ਪ੍ਰੋਵਾਈਡ ਕਰਨੀ ਹੈ, ਇੱਥੇ ਸੇਫਟੀ ਕਿਸ ਤਰ੍ਹਾਂ ਪ੍ਰੋਵਾਈਡ ਕਰਨੀ ਹੈ। ਇੰਡਸਟਰੀਅਲ ਐਂਡ ਸੋਸ਼ਲ ਜਿਹੜਾ ਹੈਗਾ, ਉਹਦੇ ਦੋਨੋਂ ਜਿਹੜੀਆਂ ਉਹਦੇ ਵਿੱਚ ਕੰਬੀਨੇਸ਼ਨ ਹੋਣਾ ਚਾਹੀਦਾ। ਤੇ ਇਸ ਕਰਕੇ ਇਹਨਾਂ ਕੋਲ ਵਿਜ਼ਨ ਹੈ, ਪੜ੍ਹੇ ਲਿਖੇ ਹੈ, ਆਈ ਆਈਐਫਐਸ ਅਫਸਰ ਹੈ, ਹਾਈਲੀ ਇੰਟੈਲੀਜੈਂਟ ਹੈ। ਤੇ ਇਹਨਾਂ ਨੂੰ ਰਿਕੁਐਸਟ ਵੀ ਕੀਤੀ ਗਈ ਹੈ ਕਿ ਵੀ ਇੱਥੇ IT ਹੱਬ ਬਣਾਇਆ ਜਾਵੇ, ਤਾਂ ਕਿ ਸਾਡੇ ਬੱਚੇ ਜਿਹੜੇ ਪੜ੍ਹ ਲਿਖ ਵੀ ਜਾਂਦੇ ਆ, ਪੰਜਾਬ ਦੇ ਵਿੱਚ ਹੀ ਜੌਬ ਮਿਲ ਜਾਏ ਔਰ ਪਾਰਟਿਕੂਲਰ ਅਗਰ ਅੰਮ੍ਰਿਤਸਰ ਮਿਲ ਜਾਏ ਤੇ ਜ਼ਿਆਦਾ ਵਧੀਆ।